ਹਾਂਜੀ, ਫਿਕਰ ਨਹੀਂ ਕੋਈ ਜਦੋਂ ਉਹ ਤੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਅਕਾਲ ਪੁਰਖ ਵਾਹਿਗੁਰੂ ਨੇ ਇਸ ਦੁਨੀਆ ਨੂੰ ਬੜਾ ਰਹੱਸਮਈ ਬਣਾਇਆ। ਤੁਸੀਂ ਦੇਖਿਆ ਕਈ ਵਾਰੀ ਪਿਉਂਦ ਚੜ੍ਹਦੀ ਵੀ ਦੇਖੀ ਹੋਣੀ ਆ। ਤੁਸੀਂ ਦੇਖਿਆ ਹੋਣਾ ਕਿ ਲੋਕ ਟਾਹਣੀ ਕੱਟ ਕੇ ਉਹਨੂੰ ਪਾਣੀ ਦੇ ਵਿੱਚ ਰੱਖ ਦਿੰਦੇ ਆ ਜਾਂ ਮਿੱਟੀ 'ਚ ਲਾ ਦਿੰਦੇ ਆ ਅਤੇ ਉਹ ਟਾਹਣੀ ਆ ਜਿਹੜੀ ਉਹ ਜੜ੍ਹ ਕੱਢ ਲੈਂਦੀ ਆ ਅਤੇ ਅੱਗੇ ਉਹਦਾ ਦਰਖਤ ਬਣ ਜਾਂਦਾ। ਫੁੱਲਾਂ ਵਾਲੇ, ਫਲਾਂ ਵਾਲੇ ਇੱਦਾਂ ਦੇ ਕਿੰਨੇ ਬੂਟੇ ਨੇ ਜਿਨ੍ਹਾਂ ਦੀ ਅੱਖ ਆ ਜਿਹੜੀ ਉਹ ਆਪਾਂ ਇੱਕ ਦਰਖਤ ਜਿਹੜਾ ਫਲ ਦਿੰਦਾ ਉਹਦੇ ਤੋਂ ਕੱਢ ਕੇ ਦੂਸਰੇ ਦਰਖਤ 'ਤੇ ਜਿਹੜਾ ਫਲ ਨਹੀਂ ਦਿੰਦਾ ਉਹਦੇ 'ਤੇ ਲਾਉਂਦੇ ਹਾਂ ਤਾਂ ਉਹਦੇ ਉੱਤੇ ਫਲ ਆਉਣੇ ਸ਼ੁਰੂ ਹੋ ਜਾਂਦੇ ਆ। ਕਹਿਣ ਦਾ ਮਤਲਬ ਕਿ ਕਹਿਣ ਦਾ ਮਤਲਬ ਕਿ ਕੁਦਰਤ ਨੂੰ ਅਕਾਲ ਪੁਰਖ ਵਾਹਿਗੁਰੂ ਨੇ ਇਸ ਚਮਤਕਾਰੀ ਗੁਣ ਦੇ ਨਾਲ ਨਿਵਾਜਿਆ ਹੋਇਆ। ਸੋ ਜੇ ਇਹ ਚਮਤਕਾਰੀ ਗੁਣ ਪਰਮਾਤਮਾ ਨੇ ਕੁਦਰਤ ਨੂੰ ਇਹਨਾਂ ਦਰਖਤਾਂ ਨੂੰ, ਇਹਨਾਂ ਬੂਟਿਆਂ ਨੂੰ ਦਿੱਤੇ ਹੋਏ ਨੇ, ਤਾਂ ਇਹ ਚਮਤਕਾਰੀ ਗੁਣ ਸਾਡੇ ਸਰੀਰ ਦੇ ਵਿੱਚ ਵੀ ਹੋ ਸਕਦਾ। ਕਿਉਂ? ਕਿਉਂਕਿ ਜੋ ਬ੍ਰਹਮੰਡੇ ਸੋਈ ਪਿੰਡੇ। ਤੇ ਇਸ ਬ੍ਰਹਿਮੰਡ ਦੇ ਵਿੱਚ ਜੋ ਵੀ ਕਲਾ ਵਰਤਦੀ ਆ, ਜੋ ਵੀ ਪਰਮਾਤਮਾ ਨੇ ਰੱਬੀ ਗੁਣ ਕਿਸੇ ਚੀਜ਼ ਨੂੰ ਬਖਸ਼ੇ ਨੇ, ਜੋ ਵੀ ਚਮਤਕਾਰੀ ਗੁਣ ਪਰਮਾਤਮਾ ਨੇ ਕਿਸੇ ਵੀ ਚੀਜ਼ ਨੂੰ ਬਖਸ਼ੇ ਨੇ, ਉਹ ਹਰ ਇੱਕ ਗੁਣ ਸਾਡਾ ਸਰੀਰ ਆ ਜਿਹੜਾ ਉਹ ਰੱਖਦਾ। ਇੰਨਾ ਰਹੱਸਮਈ ਸਾਡਾ ਸਰੀਰ ਪਰਮਾਤਮਾ ਨੇ ਬਣਾਇਆ ਹੋਇਆ ਕਿ ਗੱਲ ਆਪਾਂ ਅਕਸਰ ਹੀ ਕਰੀਦੀ ਆ, ਸਿਰਫ ਤੇ ਸਿਰਫ ਜਾਣਕਾਰੀ, ਸਿਰਫ ਤੇ ਸਿਰਫ ਸਾਨੂੰ ਗਿਆਨ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ। ਕਿਉਂ? ਕਿਉਂ? ਕਿਉਂਕਿ ਅਸੀਂ ਅਕਾਲ ਪੁਰਖ ਵਾਹਿਗੁਰੂ ਨੂੰ ਭੁੱਲੀ ਬੈਠੇ ਹਾਂ, ਅਸੀਂ ਉਹਨੂੰ ਧਿਆਉਂਦੇ ਨਹੀਂ ਹੈਗੇ। ਅਸੀਂ ਪਰਮਾਤਮਾ ਤੋਂ ਵੱਖ ਨਹੀਂ ਹੋ ਸਕਦੇ, ਅਸੀਂ ਪਰਮਾਤਮਾ ਨੂੰ ਭੁੱਲ ਸਕਦੇ ਹਾਂ। ਇਹ ਵੀਡੀਓ ਆਪਾਂ ਪਹਿਲਾਂ ਵੀ ਪਾਈ ਸੀ, ਜਦੋਂ ਕਿਸੇ ਅੱਖ ਦੀ ਰੋਸ਼ਨੀ ਆ ਜਿਹੜੀ ਉਹ ਬੰਦ ਹੋ ਜਾਂਦੀ ਆ, ਮਤਲਬ ਕਿ ਕੋਈ ਅੱਖ ਖਰਾਬ ਹੋ ਜਾਂਦੀ ਆ, ਅੱਖ ਦੇ ਵਿੱਚ ਖਰਾਬੀ ਆਉਂਦੀ ਆ, ਤਾਂ ਸਾਇੰਟਿਸਟ ਨੇ ਇੱਕ ਨਵਾਂ ਤਰੀਕਾ ਕੱਢਿਆ। ਦੰਦ ਕੱਢ ਕੇ ਦੰਦ ਦੇ ਵਿੱਚੋਂ ਇੱਕ ਪੀਸ ਲੈਂਦੇ ਨੇ, ਉਹਨੂੰ ਅੱਖ ਦੇ ਥੱਲੇ ਮਾਸ ਦੇ ਵਿੱਚ ਉਹ ਪੀਸ ਨੂੰ ਰੱਖ ਦਿੰਦੇ ਆ ਅਤੇ ਉਹ ਜਿਹੜਾ ਪੀਸ ਆ ਦੰਦ ਦਾ ਉਹ ਜੜ੍ਹ ਕੱਢ ਲੈਂਦਾ, ਜਿਵੇਂ ਦਰਖਤ ਦੀ ਟਾਹਣੀ ਜੜ੍ਹ ਕੱਢਦੀ ਹੁੰਦੀ ਆ। ਮਤਲਬ ਕਿ ਜਿਵੇਂ ਆਪਾਂ ਪਿਉਂਦ ਚਾੜ੍ਹਦੇ ਹਾਂ, ਸਾਡੇ ਸਰੀਰ ਦੇ ਵਿੱਚ ਵੀ ਇਹ ਕਲਾ ਵਰਤਦੀ ਆ। ਇਹੀ ਚੀਜ਼ ਜੇ ਦੰਦ ਨਾਲ ਕੀਤੀ ਜਾਂਦੀ ਆ ਤਾਂ ਇਹ ਚੀਜ਼ ਕੰਨ ਦੇ ਨਾਲ ਵੀ ਹੁੰਦੀ ਆ। ਸਾਡੀ ਪਸਲੀ ਦੀ ਇੱਕ ਹੱਡੀ ਲੈ ਕੇ ਉਹਨੂੰ ਕੰਨ ਵਾਂਗੂ ਘੜ ਕੇ ਅਤੇ ਉਹਨੂੰ ਵੀ ਸਾਡੇ ਸਰੀਰ ਦੇ ਵਿੱਚ ਰੱਖ ਦਿੱਤਾ ਜਾਂਦਾ ਅਤੇ ਉਹ ਹੱਡੀ ਵੀ ਜੜ੍ਹ ਫੜਦੀ ਆ ਅਤੇ ਉਹ ਜੜ੍ਹ ਵੀ ਜਦੋਂ ਉਹ ਦੁਬਾਰਾ ਕੰਨ ਦੇ ਉੱਤੇ ਲਾਉਂਦੀ ਆ ਤਾਂ ਉਹ ਕੰਨ ਦੁਬਾਰਾ ਚੱਲ ਪੈਂਦਾ, ਜਿਵੇਂ ਆਪਾਂ ਪਿਉਂਦ ਚਾੜ੍ਹਦੇ ਹਾਂ ਦਰਖਤਾਂ ਦੀ। ਅਤੇ ਇਹ ਤਾਂ ਹਜੇ ਤੱਕ ਤੁਸੀਂ ਥਿਊਰੀਆਂ ਦੇਖੀਆਂ ਨੇ। ਇੱਕ ਬੰਦਾ, ਇਹ ਜਿਹੜਾ ਬੰਦਾ ਚਾਈਨਾ ਦਾ, ਇਹ ਬੰਦੇ ਦਾ ਐਕਸੀਡੈਂਟ ਹੁੰਦਾ ਅਤੇ ਇਹਦਾ ਜਿਹੜਾ ਹੱਥ ਆ ਉਹ ਕੱਟਿਆ ਜਾਂਦਾ, ਵੱਢਿਆ ਜਾਂਦਾ। ਜਦੋਂ ਇਹਨੂੰ ਡਾਕਟਰ ਕੋਲੇ ਲੈ ਕੇ ਆਉਂਦੇ ਨੇ ਤਾਂ ਜਿੱਥੋਂ ਹੱਥ ਵੱਢਿਆ ਹੁੰਦਾ ਉਹ ਜਗ੍ਹਾ ਦਾ ਹਾਲ ਮਾੜਾ ਹੁੰਦਾ ਅਤੇ ਉਸ ਸਮੇਂ ਆਪਰੇਸ਼ਨ ਕਰਕੇ ਹੱਥ ਜੋੜਨਾ ਔਖੀ ਗੱਲ ਸੀ।
ਫਿਰ ਡਾਕਟਰਾਂ ਨੂੰ ਲੱਗਦਾ ਵੀ ਇੰਨਾ ਲੰਬਾ ਸਮਾਂ ਕੱਟਿਆ ਹੋਇਆ ਹੱਥ ਕਿਵੇਂ ਰਹਿ ਸਕਦਾ, ਤਾਂ ਉਹ ਇਹਦਾ ਜਿਹੜਾ ਹੱਥ ਆ ਉਹ ਇਹਦੀ ਲੱਤ ਦੇ ਨਾਲ ਥੱਲੇ ਪੈਰ ਦੇ ਕੋਲੇ ਜੋੜ ਦਿੰਦੇ ਨੇ। ਤੇ ਕਮਾਲ ਦੀ ਗੱਲ ਇਹ ਸੀ ਕਿ ਇਸੇ ਤਰੀਕੇ ਦੇ ਨਾਲ ਇੱਕ ਬੰਦੇ ਦਾ ਨੱਕ ਵੀ ਇਹਨਾਂ ਨੇ ਉਹਦੇ ਮੱਥੇ ਦੇ ਉੱਤੇ ਜੋੜ ਕੇ ਰੱਖਿਆ ਕਾਫੀ ਸਮੇਂ ਦੇ ਲਈ, ਤਾਂ ਕਿ ਸਾਨੂੰ ਸਮਾਂ ਮਿਲ ਜਾਵੇ ਉਹ ਜ਼ਖਮ ਠੀਕ ਹੋਣ ਦਾ ਤੇ ਉੱਥੇ ਅਸੀਂ ਦੁਬਾਰਾ ਆਪਰੇਸ਼ਨ ਕਰ ਦਈਏ। ਤੇ ਇਹ ਦੋਨੇ ਆਪਰੇਸ਼ਨ ਇੰਨੇ ਕੁ ਸਕਸੈਸਫੁੱਲ ਰਹੇ, ਉਹ ਨੱਕ ਵੀ ਲਾਇਆ ਦੁਬਾਰਾ ਉਹਨਾਂ ਨੇ ਤੇ ਉਹ ਜਿਹੜੀ ਹੱਥ ਆ ਜਿਹੜਾ ਲੱਤ ਦੇ ਉੱਤੇ ਲਾਇਆ ਹੋਇਆ ਸੀ ਉਹ ਵੀ ਉਹਨਾਂ ਨੇ ਦੁਬਾਰਾ ਉਸ ਬੰਦੇ ਦੇ ਹੱਥ ਦੇ ਉੱਤੇ ਲਾਇਆ ਤੇ ਉਹ ਜੁੜਿਆ। ਜੁੜਨ ਤੋਂ ਬਾਅਦ ਉਹਨੇ ਉਸੇ ਤਰੀਕੇ ਦੇ ਨਾਲ ਕੰਮ ਕੀਤਾ। ਸੋ ਕਹਿਣ ਦਾ ਮਤਲਬ ਕਿ ਇਹ ਜਿਹੜੀਆਂ ਗੱਲਾਂ ਕਹੀਆਂ ਗਈਆਂ ਨੇ, ਜੋ ਸਾਨੂੰ ਪਰਮਾਤਮਾ ਦੇ ਬਾਰੇ ਦੱਸਿਆ ਗਿਆ, ਜੋ ਸਾਡੇ ਗੁਰੂ ਕਹਿ ਗਏ ਨਾ, ਉਹ ਚੀਜ਼ ਇੱਕ ਇੱਕ ਗੱਲ ਸੌ ਪਰਸੈਂਟ ਸਹੀ ਆ। ਕਿਸੇ ਵੀ ਗੱਲ ਦੇ ਉੱਤੇ ਸਾਨੂੰ ਸ਼ੰਕਾ ਕਰਨੀ ਨਹੀਂ ਚਾਹੀਦੀ। ਜੇ ਪਰਮਾਤਮਾ ਨੇ ਕਹਿਤਾ ਨਾ ਵੀ ਮੱਛੀਆਂ ਹਵਾ 'ਚ ਆਂਡੇ ਦਿੰਦੀਆਂ ਨੇ ਤਾਂ ਦਿੰਦੀਆਂ ਨੇ। ਜੇ ਪਰਮਾਤਮਾ ਨੇ ਕਹਿਤਾ ਮੱਛੀਆਂ ਦਰਖਤ 'ਤੇ ਆਂਡੇ ਦਿੰਦੀਆਂ ਤਾਂ ਦਿੰਦੀਆਂ ਨੇ। ਸੋ ਅਸੀਂ ਕਿੰਤੂ ਪਰੰਤੂ ਨਹੀਂ ਕਰ ਸਕਦੇ ਕਿਉਂਕਿ ਸਾਨੂੰ ਉਸ ਚੀਜ਼ ਦਾ ਗਿਆਨ ਹੀ ਨਹੀਂ ਹੈਗਾ। ਉਹ ਅਕਾਲ ਪੁਰਖ ਵਾਹਿਗੁਰੂ ਦੀਆਂ ਰਹਿਮਤਾਂ ਨੇ ਜਿਹੜੀਆਂ ਹਰ ਸਮੇਂ ਇਸ ਸਰੀਰ ਦੇ ਵਿੱਚ ਵਰਤਦੀਆਂ ਨੇ। ਇਹ ਇੰਨਾ ਕੁ ਰਹੱਸਮਈ ਆ ਸਾਡਾ ਸਰੀਰ ਨਾ, ਐਵੇਂ ਥੋੜ੍ਹੀ ਜਿਹੀ ਇਹਨੂੰ ਕਹਿ ਦਿੱਤਾ ਕਿ ਜੋ ਬ੍ਰਹਮੰਡੇ ਸੋਈ ਪਿੰਡੇ। ਕਿੱਡੀ ਤਾਕਤ ਆ ਬ੍ਰਹਿਮੰਡ ਦੀ, ਇੰਨੀ ਵੱਡੀ ਤਾਕਤ ਸਾਡੇ ਸਰੀਰ ਦੇ ਵਿੱਚ ਆ।
ਤੁਸੀਂ ਆਪਣੇ ਸਰੀਰ ਨੂੰ ਦੇਖ ਕੇ ਹੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰ ਸਕਦੇ ਹੋ ਕਿ ਪ੍ਰਮਾਤਮਾ ਐਸੀਆਂ ਬਖਸ਼ਿਸ਼ਾਂ। ਬਸ ਗੱਲ ਇਹ ਆ ਕਿ ਸਾਨੂੰ ਪਤਾ ਨਹੀਂ, ਕੋਈ ਐਸੀ ਮਸ਼ੀਨਰੀ ਜਿਹਦੀ ਤਾਕਤ ਦਾ, ਜਿਹਨੂੰ ਚਲਾਉਣ ਦਾ ਸਾਨੂੰ ਢੰਗ ਤਰੀਕਾ ਨਹੀਂ, ਉਹ ਕਿਵੇਂ ਹੋਊ? ਉਹ ਸਾਨੂੰ ਹੋਊਗਾ ਕਿ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਕੇ ਉਹਦਾ ਨਾਮ ਸਿਮਰਨ ਕਰੀਏ ਅਤੇ ਜਦੋਂ ਅਸੀਂ ਉਹਦੇ ਨਾਲ ਜੁੜਾਂਗੇ, ਸਾਨੂੰ ਗਿਆਨ ਆ ਜਿਹੜਾ ਪਰਮਾਤਮਾ ਤੋਂ ਮਿਲੂਗਾ ਅਤੇ ਫਿਰ ਸਾਨੂੰ ਪਤਾ ਲੱਗੂ ਕਿ ਸਾਡਾ ਸਰੀਰ ਆ ਜਿਹੜਾ ਇਹ ਕਿੰਨੀ ਤਾਕਤ ਰੱਖਦਾ।
ਇੱਥੇ ਨਾਲ ਇੱਕ ਚੀਜ਼ ਹੋਰ ਵੀ ਦੱਸ ਦਈਏ ਕਿ ਹਾਲੇ ਤਾਂ ਆਪਾਂ ਆਮ ਸਰੀਰ ਦੀ ਗੱਲ ਕਰਦੇ ਹਾਂ ਅਤੇ ਜਿਹੜੀਆਂ ਰੱਬੀ ਰੂਹਾਂ ਹੁੰਦੀਆਂ ਨੇ, ਜਿਹੜੇ ਸਾਡੇ ਗੁਰੂ ਹੋਏ ਨੇ, ਜਿਹੜੇ ਐਸੇ ਰੱਬੀ ਰੂਹਾਂ ਇਸ ਧਰਤੀ 'ਤੇ ਰਹਿ ਕੇ ਗਈਆਂ ਨੇ, ਜੇ ਆਪਾਂ ਉਹਨਾਂ ਦੇ ਸਰੀਰ ਦੀ ਗੱਲ ਕਰੀਏ ਤਾਂ ਉਹ ਬਹੁਤ ਜ਼ਿਆਦਾ ਤਾਕਤ ਰੱਖਦੇ ਸੀ ਅਤੇ ਉਹਨਾਂ ਨੂੰ ਆਪਣੇ ਸਰੀਰ ਦੀ ਤਾਕਤ ਦਾ ਪਤਾ ਵੀ ਸੀ। ਸੋ ਉਹਨਾਂ ਨੇ ਜੇ ਕੋਈ ਆਪਣੇ ਸਮੇਂ ਦੇ ਵਿੱਚ ਕੋਈ ਐਸਾ ਚਮਤਕਾਰ ਕੀਤਾ ਵੀ ਆ ਜਿਹੜਾ ਸਾਡੇ ਦਿਮਾਗ ਤੋਂ ਪਰੇ ਹੋਵੇ, ਤਾਂ ਹਰ ਗੱਲ ਦੇ ਉੱਤੇ ਨਾ ਨਹੀਂ ਕਰਨੀ, ਉਹ ਕਰ ਸਕਦੇ ਸੀ। ਉਹਨਾਂ ਕੋਲ ਐਸੀਆਂ ਤਾਕਤਾਂ ਸੀਗੀਆਂ। ਸੋ ਇਸ ਕਰਕੇ ਤੁਹਾਨੂੰ ਕਹੀਦਾ ਕਿ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਜਿਹੜੇ ਵੀ ਰੱਬ ਨੂੰ ਮੰਨਦੇ ਹੋ, ਜਿਹੜੇ ਵੀ ਨਾਂ ਨਾਲ ਮੰਨਦੇ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਸਿਮਰਨ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।